ਕਿੱਦਾਂ ਸਾਹਿਬ, Amritpal Singh ਹੋਰਾਂ ਦੀ ਲੰਮਾ ਸਮਾਂ ਸੁਣਵਾਈ ਚੱਲਦੀ ਰਹੀ, ਹਿੱਸਾ ਲੈਣਾ ਚਾਹੁੰਦੇ ਸੀਗੇ ਉਹ ਸੰਸਦ ਦੇ ਇਜਲਾਸ ਦੇ ਵਿੱਚ, ਪਰ ਉਹਨਾਂ ਨੂੰ ਹਿੱਸਾ ਲੈਣ ਨਹੀਂ ਦਿੱਤਾ ਗਿਆ। ਸਿੱਧੇ ਤੌਰ ਤੇ ਕਹਿ ਸਕਦੇ ਕਿਉਂਕਿ ਲੰਮਾ ਸਮਾਂ ਇਹ ਜਿਹੜੀ ਕਾਰਵਾਈ ਚੱਲਦੀ ਰਹੀ ਹੈ, ਕੋਰਟ ਨੇ ਆਪਣਾ ਜਿਹੜੀਆਂ ਕਾਰਵਾਈਆਂ ਕੀਤੀਆਂ, ਉਧਰੋਂ ਸਰਕਾਰ ਨੇ ਆਪਣੇ ਜਵਾਬ ਦਾਖਲ ਕਰਨੇ ਸੀ, ਉਹ ਵੀ ਦਾਖਲ ਕੀਤੇ ਤੇ ਆਖਰਕਾਰ ਇਸ ਕੇਸ ਦਾ ਜਾਂ ਇਸ ਸੁਣਵਾਈ ਦਾ ਹੁਣ ਨਿਪਟਾਰਾ ਹੋ ਗਿਆ। ਤੇ ਉਹਨਾਂ ਦੇ ਵਕੀਲ ਕਹਿੰਦੇ ਨੇ ਕਿ ਅਸੀਂ ਅਗਲਾ ਜਿਹੜਾ 2026 ਦਾ ਬਜਟ ਇਜਲਾਸ ਹੋਵੇਗਾ, ਉਦੋਂ ਫੇਰ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੈਰੋਲ Amritpal Singh ਨੂੰ ਮਿਲ ਜਾਵੇ।
ਫਿਰ ਪੇਸ਼ੀਆਂ ਮਿਲ ਜਾਣਗੀਆਂ, ਇੱਕ ਪੇਸ਼ੀ ਕੱਲ੍ਹ ਨੂੰ ਜੀ, ਫਿਰ ਅਗਲੇ ਹਫਤੇ ਪੇਸ਼ੀ ਹੋਏਗੀ ਜੀ, ਫਿਰ ਅਗਲੇ ਹਫਤੇ ਪੇਸ਼ੀ। ਅੱਜ ਵਕੀਲ ਨਹੀਂ ਹਾਜ਼ਰ ਹੋਏ ਜੀ, ਅੱਜ ਵਕੀਲਾਂ ਦੀ ਹੜਤਾਲ ਸੀ ਜੀ, ਅੱਜ ਉਹ ਫਲਾਣਾ ਹੋ ਗਿਆ, ਫਿਰ ਚੱਲੂਗਾ ਕੰਮ, ਇੱਦਾਂ ਹੀ ਚੱਲਦਾ ਰਹਿਣਾ ਜੀ। ਜੱਜ ਸਾਹਿਬ ਨੇ ਪਤਾ ਕੀ ਟਿੱਪਣੀ ਕੀਤੀ ਆ, ਗੌਰ ਤਲਬ ਗੱਲ ਹੈ। ਕਹਿੰਦੇ ਜਿਵੇਂ ਅਖਬਾਰ ਛਪੀ ਆ, ਉਹ ਕਹਿੰਦੇ ਵੀ ਜੇ ਹੈਲੀਕਾਪਟਰ ਵੀ ਨਾਲ ਵੀ ਲੈ ਕੇ ਆਵਾਂਗੇ ਆਪਾਂ ਅੰਮ੍ਰਿਤਪਾਲ ਨੂੰ ਤਾਂ ਵੀ 10 ਘੰਟੇ ਲੱਗਣਗੇ ਅਸਾਮ ਤੋਂ ਦਿੱਲੀ ਤੱਕ, ਇਹਦੇ ਨੂੰ ਸੈਸ਼ਨ ਖਤਮ ਹੋ ਜਾਊਗਾ।
ਹੂੰ
ਸੈਸ਼ਨ ਖਤਮ ਹੋ ਗਿਆ, ਕਹਿੰਦਾ ਫਿਰ ਕੀ ਫਾਇਦਾ, 10 ਘੰਟੇ ਲੱਗਦੇ ਸੀ ਜੱਜ ਸਾਹਿਬ, ਭਾਵੇਂ ਲੱਗਦੇ, ਪਰ ਤੁਹਾਨੂੰ ਜੇਕਰ ਤੁਸੀਂ ਪੈਰੋਲ ਦੇਣ ਦੇ ਇੱਛੁਕ ਸੀਗੇ ਤੁਹਾਨੂੰ ਦੇ ਦੇਣੀ ਚਾਹੀਦੀ ਸੀ। ਡਾਕਟਰ ਰਾਸ਼ਦ ਨੂੰ ਵੀ ਦਿੱਤੀ ਆ। 10 ਘੰਟੇ ਅਸਾਮ ਤੋਂ ਚੱਕਦੇ ਨਾ, ਕੱਲ੍ਹ ਆਰਡਰ ਹੁੰਦੇ 12 ਵਜੇ ਚੱਕਦੇ ਉਹਨਾਂ ਨੂੰ, 12 ਵਜੇ ਚੱਲ ਕੇ ਰਾਤ ਦੇ 12 ਵਜੇ ਪਹੁੰਚਦੇ ਦਿੱਲੀ।
ਹੂੰ
ਅੱਜ ਲਾਸਟ ਡੇ ਆ ਸੈਸ਼ਨ ਦਾ, ਅੱਜ ਉੱਥੇ ਸੈਸ਼ਨ ਸ਼ਾਮਲ ਹੋ ਜਾਂਦੇ ਉਹ।
ਹੂੰ
ਉਹ ਕਹਿੰਦੇ ਵੀ ਇੰਨਾ ਟਾਈਮ ਲੰਘ ਗਿਆ, ਇੰਨਾ ਟਾਈਮ ਤੋਂ ਤੁਸੀਂ ਤਾਂ ਜਾ ਹੀ ਨਹੀਂ ਸਕਦੇ ਲੋਕ ਸਭਾ ਦੇ ਵਿੱਚ, ਫਿਰ ਕੀ ਫਾਇਦਾ ਤੁਹਾਨੂੰ ਪੈਰੋਲ ਦੇਣ ਦਾ, ਇਸ ਕਰਕੇ ਇਹਦਾ ਮਤਲਬ ਬਣਦਾ ਨਹੀਂ ਪੈਰੋਲ ਰੱਦ ਕਰਤੀ। ਖਾਰਾ ਕਹਿੰਦੇ ਆ ਵੀ ਸਰਕਾਰ ਨੇ ਬਹੁਤ ਦੇਰੀ ਕੀਤੀ ਆ। ਖਾਰਾ ਸਾਹਿਬ ਕਹਿੰਦੇ ਆ ਸਰਕਾਰ ਦੀ ਦੇਰੀ ਵੀ ਨਾਲ ਸੰਬੰਧ ਕਰਤੀ ਆ। ਜੱਜ ਸਾਹਿਬ ਕੋਲੇ ਬੜੀ ਵੱਡੀ ਪਾਵਰ ਹੁੰਦੀ ਆ। ਜੱਜ ਸਾਹਿਬ ਸਾਡੇ ਨਿਆਂਪਾਲਿਕਾ ਦੇ ਹੀਰੋ ਹੁੰਦੇ ਆ, ਮਤਲਬ ਕਿ ਡਬਲ ਕੇ ਟ੍ਰਿਪਲ ਕੀ ਕਿੰਨੇ ਹਿੱਸੇ ਲੈ ਲਓ ਹੀਰੋ ਹੁੰਦੇ ਆ। ਜੱਜ ਸਾਹਿਬ ਤੁਰੰਤ ਮੌਕੇ ਤੇ ਕਹਿੰਦੇ ਕਿ ਮੈਨੂੰ ਨਹੀਂ ਪਤਾ ਹੈਗਾ, ਅੱਜ ਸਵੇਰੇ ਦਾ ਮਾਮਲਾ, ਸ਼ਾਮ ਤੱਕ ਇਹ ਮੈਨੂੰ ਰਿਪੋਰਟ ਦਿਓ, ਮੈਂ ਇਹਦਾ ਕਰਨਾ ਦੇਖਣਾ ਹੈਗਾ, ਮੈਂ ਰੱਦ ਕਰਨੀ ਆ ਜਾਂ ਮੈਂ ਇਹਨੂੰ ਉਹ ਕਰਨਾ। ਇੱਕ ਵਾਰੀ ਨਾ ਸੁਪਰੀਮ ਕੋਰਟ ਨੇ ਆਰਡਰ ਕਰਤੀ ਸੀ ਧਰਮਿੰਦਰ
ਹੂੰ
ਵੀ ਜਿਹੜੇ ਪੁਰਾਣੇ ਕੇਸ ਹੈਗੇ ਆ ਤੁਰੰਤ ਨਿਬੇੜੋ ਉਹਨਾਂ ਨੂੰ, ਵੀ ਜਿਹੜੇ ਇੰਨੇ ਪੁਰਾਣੇ 10-10 ਸਾਲ ਦੇ ਕੇਸ ਤੁਸੀਂ ਪੈਂਡਿੰਗ ਰੱਖੀ ਫਿਰਦੇ, ਨਿਬੇੜੋ ਉਹਨੂੰ।
ਜੀ ਹੂੰ
ਸਾਡਾ ਕੇਸ ਚੱਲ ਰਿਹਾ ਸੀਗਾ, 2 ਕਰੋੜ ਦਾ ਕੇਸ ਸੀ ਮੇਰੇ ਦੇ ਉੱਪਰ, ਡੇਲੀ ਪੇਸ਼ੀ ਪੈਂਦੀ ਡੇਲੀ। ਜੱਜ ਸਾਹਿਬ ਨੇ ਇੱਕ ਹਫ਼ਤੇ ਹੀ ਕੇਸ ਨਿਬੇੜਤਾ ਸੀ ਧਰਮਿੰਦਰ, 12 ਸਾਲ ਤੋਂ ਚੱਲਦਾ ਕੇਸ, ਬਹੁਤ ਸਾਰੇ ਕੇਸ ਨਿਬੜੇ।
ਹੂੰ
ਜੱਜਾਂ ਦੀ ਇਹ ਮੈਨੂੰ ਨਹੀਂ ਪਤਾ, ਜੱਜ ਪਤਾ ਕੀ ਕਹਿੰਦਾ ਸੀਗਾ, ਮੈਨੂੰ ਨਹੀਂ ਪਤਾ, ਪਹਾੜਾਂ ਵਿੱਚ ਜਾਓ, ਜੰਗਲ ਵਿੱਚ ਜਾਓ, ਸਮੁੰਦਰ ਵਿੱਚ ਜਾਓ, ਕਿਤੋਂ ਵੀ ਲੈ ਕੇ ਆਓ ਆਪਣੇ ਸਬੂਤ, ਮੈਨੂੰ ਨਹੀਂ ਪਤਾ, ਮੈਂ ਸੁਣਵਾਈ ਕੱਲ੍ਹ ਨੂੰ ਹੋਣੀ ਆ ਹਰ ਹਾਲਤ 'ਚ। ਜੱਜ ਸਾਹਿਬ ਐਂ ਕਹਿੰਦੇ ਹੁੰਦੇ ਸੀਗੇ ਉਸ ਟਾਈਮ।
ਹੂੰ
ਤੇ ਮਤਲਬ ਹੀ ਨਹੀਂ ਹੁੰਦਾ ਕਿ ਬੰਦਾ ਵਕੀਲ ਕਹਿ ਦੇਵੇ ਜੀ ਐਕਸਕਿਊਜ਼ ਸਰ ਕੱਲ੍ਹ ਨੂੰ ਅਸੀਂ ਆ ਨਹੀਂ ਸਕਦੇ, ਮਤਲਬ ਹੀ ਨਹੀਂ ਸਰ, ਵਕੀਲ ਦੀ ਵੈਲਿਊ ਨਹੀਂ ਸੀਗੀ ਕਹਿ ਦੇ ਐਕਸਕਿਊਜ਼ ਸਰ, ਨਹੀਂ ਕੋਈ ਐਕਸਕਿਊਜ਼ ਨਹੀਂ ਹੈਗਾ।
ਤੁਸੀਂ ਕੱਲ੍ਹ ਨੂੰ ਫਿਰ ਤੁਹਾਡੀ ਪੇਸ਼ੀ ਆ, ਕੱਲ੍ਹ ਨੂੰ ਫਿਰ ਪੇਸ਼ੀ ਆ। ਕਈ ਬੰਦਿਆਂ ਨੂੰ ਸ਼ੂਗਰਾਂ ਹੋ ਗਈਆਂ ਸੀਗੀਆਂ ਉਸ ਵੇਲੇ, ਕਈ ਬੰਦਿਆਂ ਨੂੰ ਮਤਲਬ ਕਿ ਟੈਨਸ਼ਨ 'ਚ ਵੀ ਯਾਰ ਜੱਜ ਇੰਨੇ ਕਿੱਥੋਂ ਲਿਆਵਾਂਗੇ।
ਹੂੰ
ਇਹ ਜੁਰਤ ਹੁੰਦੀ ਆ ਸਿਸਟਮ। ਜੱਜ ਸਾਹਿਬ ਤਾਂ ਹੀ ਤਾਂ ਕਹਿੰਦੇ ਵੀ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਪਾਤਰ ਨੇ ਗੱਲ ਲਿਖੀ ਹੈ, ਬੜੀ ਵੱਡੀ ਗੱਲ ਲਿਖੀ ਹੈ। ਜੱਜ ਸਾਹਿਬ ਕਰ ਸਕਦੇ ਸੀਗੇ, ਕੁਛ ਵੀ ਕਰ ਸਕਦੇ, ਆਰਡਰ ਕਰ ਸਰਕਾਰ ਨੂੰ ਕੁਛ ਵੀ ਕਹਿ ਸਕਦੇ ਸੀ, ਪਰ ਸਰਕਾਰ ਨੇ ਲਿਖ ਕੇ ਜੇ ਹੈ ਦਿੱਤਾ, ਸਰਕਾਰ ਨੇ ਲਿਖ ਕੇ ਵੀ ਇਹ ਤਾਂ ਖਤਰਾ ਜੀ, ਉੱਥੇ ਪਤਾ ਨਹੀਂ ਕੀ ਬੋਲੇ, ਪਤਾ ਨਹੀਂ ਕੀ ਬੋਲ ਜਵੇ, ਤਾਂ ਬੜਾ ਵੱਡਾ ਖਤਰਾ ਜੀ, ਇਸ ਕਰਕੇ ਇਹਨੂੰ ਜੇਲ੍ਹ ਚੋਂ ਬਾਹਰ ਆਉਣਾ ਠੀਕ ਨਹੀਂ ਹੈਗਾ। ਜੱਜ ਸਾਹਿਬ ਵੀ ਕੀ ਕਰਦੇ ਉੱਥੇ ਜੀ?
ਕਿੱਦਾਂ ਸਾਹਿਬ, Amritpal Singh ਹੋਰਾਂ ਦੀ ਲੰਮਾ ਸਮਾਂ ਸੁਣਵਾਈ ਚੱਲਦੀ ਰਹੀ, ਹਿੱਸਾ ਲੈਣਾ ਚਾਹੁੰਦੇ ਸੀਗੇ ਉਹ ਸੰਸਦ ਦੇ ਇਜਲਾਸ ਦੇ ਵਿੱਚ, ਪਰ ਉਹਨਾਂ ਨੂੰ ਹਿੱਸਾ ਲੈਣ ਨਹੀਂ ਦਿੱਤਾ ਗਿਆ। ਸਿੱਧੇ ਤੌਰ ਤੇ ਕਹਿ ਸਕਦੇ ਕਿਉਂਕਿ ਲੰਮਾ ਸਮਾਂ ਇਹ ਜਿਹੜੀ ਕਾਰਵਾਈ ਚੱਲਦੀ ਰਹੀ ਹੈ, ਕੋਰਟ ਨੇ ਆਪਣਾ ਜਿਹੜੀਆਂ ਕਾਰਵਾਈਆਂ ਕੀਤੀਆਂ, ਉਧਰੋਂ ਸਰਕਾਰ ਨੇ ਆਪਣੇ ਜਵਾਬ ਦਾਖਲ ਕਰਨੇ ਸੀ, ਉਹ ਵੀ ਦਾਖਲ ਕੀਤੇ ਤੇ ਆਖਰਕਾਰ ਇਸ ਕੇਸ ਦਾ ਜਾਂ ਇਸ ਸੁਣਵਾਈ ਦਾ ਹੁਣ ਨਿਪਟਾਰਾ ਹੋ ਗਿਆ। ਤੇ ਉਹਨਾਂ ਦੇ ਵਕੀਲ ਕਹਿੰਦੇ ਨੇ ਕਿ ਅਸੀਂ ਅਗਲਾ ਜਿਹੜਾ 2026 ਦਾ ਬਜਟ ਇਜਲਾਸ ਹੋਵੇਗਾ ਉਦੋਂ ਫੇਰ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੈਰੋਲ Amritpal Singh ਨੂੰ ਮਿਲ ਜਾਵੇ।
ਫਿਰ ਪੇਸ਼ੀਆਂ ਮਿਲ ਜਾਣਗੀਆਂ, ਇੱਕ ਪੇਸ਼ੀ ਕੱਲ੍ਹ ਨੂੰ ਜੀ, ਫਿਰ ਅਗਲੇ ਹਫਤੇ ਪੇਸ਼ੀ ਹੋਏਗੀ ਜੀ, ਫਿਰ ਅਗਲੇ ਹਫਤੇ ਪੇਸ਼ੀ। ਅੱਜ ਵਕੀਲ ਨਹੀਂ ਹਾਜ਼ਰ ਹੋਏ ਜੀ, ਅੱਜ ਵਕੀਲਾਂ ਦੀ ਹੜਤਾਲ ਸੀ ਜੀ, ਅੱਜ ਉਹ ਫਲਾਣਾ ਹੋ ਗਿਆ, ਫਿਰ ਚੱਲੂਗਾ ਕੰਮ, ਇੱਦਾਂ ਹੀ ਚੱਲਦਾ ਰਹਿਣਾ ਜੀ। ਜੱਜ ਸਾਹਿਬ ਨੇ ਪਤਾ ਕੀ ਟਿੱਪਣੀ ਕੀਤੀ ਆ, ਗੌਰ ਤਲਬ ਗੱਲ ਹੈ। ਕਹਿੰਦੇ ਜਿਵੇਂ ਅਖਬਾਰ ਛਪੀ ਆ, ਉਹ ਕਹਿੰਦੇ ਵੀ ਜੇ ਹੈਲੀਕਾਪਟਰ ਵੀ ਨਾਲ ਵੀ ਲੈ ਕੇ ਆਵਾਂਗੇ ਆਪਾਂ ਅੰਮ੍ਰਿਤਪਾਲ ਨੂੰ ਤਾਂ ਵੀ 10 ਘੰਟੇ ਲੱਗਣਗੇ ਅਸਾਮ ਤੋਂ ਦਿੱਲੀ ਤੱਕ, ਇਹਦੇ ਨੂੰ ਸੈਸ਼ਨ ਖਤਮ ਹੋ ਜਾਊਗਾ।
ਹੂੰ
ਸੈਸ਼ਨ ਖਤਮ ਹੋ ਗਿਆ, ਕਹਿੰਦਾ ਫਿਰ ਕੀ ਫਾਇਦਾ। 10 ਘੰਟੇ ਲੱਗਦੇ ਸੀ ਜੱਜ ਸਾਹਿਬ, ਭਾਵੇਂ ਲੱਗਦੇ, ਪਰ ਤੁਹਾਨੂੰ ਜੇਕਰ ਤੁਸੀਂ ਪੈਰੋਲ ਦੇਣ ਦੇ ਇੱਛਕ ਸੀਗੇ ਤੁਹਾਨੂੰ ਦੇ ਦੇਣੀ ਚਾਹੀਦੀ ਸੀ। ਡਾਕਟਰ ਰਾਸ਼ਦ ਨੂੰ ਵੀ ਦਿੱਤੀ ਆ। 10 ਘੰਟੇ ਅਸਾਮ ਤੋਂ ਚੱਕਦੇ ਨਾ, ਕੱਲ੍ਹ ਆਰਡਰ ਹੁੰਦੇ, 12 ਵਜੇ ਚੱਕਦੇ ਉਹਨਾਂ ਨੂੰ, 12 ਵਜੇ ਚੱਲ ਕੇ ਰਾਤ ਦੇ 12 ਵਜੇ ਪਹੁੰਚਦੇ ਦਿੱਲੀ।
ਹੂੰ
ਅੱਜ ਲਾਸਟ ਡੇ ਆ ਸੈਸ਼ਨ ਦਾ, ਅੱਜ ਉੱਥੇ ਸੈਸ਼ਨ ਸ਼ਾਮਲ ਹੋ ਜਾਂਦੇ ਉਹ।
ਹੂੰ
ਉਹ ਕਹਿੰਦੇ ਵੀ ਇੰਨਾ ਟਾਈਮ ਲੰਘ ਗਿਆ, ਇੰਨਾ ਟਾਈਮ ਤੇ ਤੁਸੀਂ ਤਾਂ ਜਾ ਹੀ ਨਹੀਂ ਸਕਦੇ ਲੋਕ ਸਭਾ ਦੇ ਵਿੱਚ, ਫਿਰ ਕੀ ਫਾਇਦਾ ਤੁਹਾਨੂੰ ਪੈਰੋਲ ਦੇਣ ਦਾ। ਇਸ ਕਰਕੇ ਇਹਦਾ ਮਤਲਬ ਬਣਦਾ ਨਹੀਂ ਪੈਰੋਲ ਰੱਦ ਕਰਤੀ। ਖਾਰਾ ਕਹਿੰਦੇ ਆ ਵੀ ਸਰਕਾਰ ਨੇ ਬਹੁਤ ਦੇਰੀ ਕੀਤੀ ਆ। ਖਾਰਾ ਸਾਹਿਬ ਕਹਿੰਦੇ ਆ ਸਰਕਾਰ ਦੀ ਦੇਰੀ ਵੀ ਨਾਲ ਸੰਬੰਧ ਕਰਤੀ ਆ। ਜੱਜ ਸਾਹਿਬ ਕੋਲੇ ਬੜੀ ਵੱਡੀ ਪਾਵਰ ਹੁੰਦੀ ਆ। ਜੱਜ ਸਾਹਿਬ ਸਾਡੇ ਨਿਆਂਪਾਲਿਕਾ ਦੇ ਹੀਰੋ ਹੁੰਦੇ ਆ, ਮਤਲਬ ਕਿ ਡਬਲ ਕੇ ਟ੍ਰਿਪਲ ਕੀ ਕਿੰਨੇ ਹਿੱਸੇ ਲੈ ਲਓ ਹੀਰੋ ਹੁੰਦੇ ਆ। ਜੱਜ ਸਾਹਿਬ ਤੁਰੰਤ ਮੌਕੇ ਤੇ ਕਹਿੰਦੇ ਕਿ ਮੈਨੂੰ ਨਹੀਂ ਪਤਾ ਹੈਗਾ, ਅੱਜ ਸਵੇਰੇ ਦਾ ਮਾਮਲਾ, ਸ਼ਾਮ ਤੱਕ ਇਹ ਮੈਨੂੰ ਰਿਪੋਰਟ ਦਿਓ, ਮੈਂ ਇਹਦਾ ਕਰਨਾ ਦੇਖਣਾ ਹੈਗਾ, ਮੈਂ ਰੱਦ ਕਰਨੀ ਆ ਜਾਂ ਮੈਂ ਇਹਨੂੰ ਉਹ ਕਰਨਾ। ਇੱਕ ਵਾਰੀ ਨਾ ਸੁਪਰੀਮ ਕੋਰਟ ਨੇ ਆਰਡਰ ਕਰਤੀ ਸੀ ਧਰਮਿੰਦਰ,
ਹੂੰ
ਵੀ ਜਿਹੜੇ ਪੁਰਾਣੇ ਕੇਸ ਹੈਗੇ ਆ ਤੁਰੰਤ ਨਿਬੇੜੋ ਉਹਨਾਂ ਨੂੰ।
ਜੀ,
ਵੀ ਜਿਹੜੇ ਇੰਨੇ ਪੁਰਾਣੇ 10-10 ਸਾਲ ਦੇ ਕੇਸ ਤੁਸੀਂ ਪੈਂਡਿੰਗ ਰੱਖੀ ਫਿਰਦੇ, ਨਿਬੇੜੋ ਉਹਨੂੰ। ਸਾਡਾ ਕੇਸ ਚੱਲ ਰਿਹਾ ਸੀਗਾ, 2 ਕਰੋੜ ਦਾ ਕੇਸ ਸੀ ਮੇਰੇ ਦੇ ਉੱਪਰ, ਡੇਲੀ ਪੇਸ਼ੀ ਪੈਂਦੀ ਡੇਲੀ। ਜੱਜ ਸਾਹਿਬ ਨੇ ਇੱਕ ਹਫ਼ਤੇ ਹੀ ਕੇਸ ਨਿਬੇੜਤਾ ਸੀ ਧਰਮਿੰਦਰ, 12 ਸਾਲ ਤੋਂ ਚੱਲਦਾ ਕੇਸ। ਬਹੁਤ ਸਾਰੇ ਕੇਸ ਨਿਬੜੇ ਜੱਜਾਂ ਦੀ। ਇਹ ਮੈਨੂੰ ਨਹੀਂ ਪਤਾ, ਜੱਜ ਪਤਾ ਕੀ ਕਹਿੰਦਾ ਸੀਗਾ, ਮੈਨੂੰ ਨਹੀਂ ਪਤਾ, ਪਹਾੜਾਂ ਵਿੱਚ ਜਾਓ, ਜੰਗਲ ਵਿੱਚ ਜਾਓ, ਸਮੁੰਦਰ ਵਿੱਚ ਜਾਓ, ਕਿਤੋਂ ਵੀ ਲੈ ਕੇ ਆਓ ਆਪਣੇ ਸਬੂਤ, ਮੈਨੂੰ ਨਹੀਂ ਪਤਾ, ਮੈਂ ਸੁਣਵਾਈ ਕੱਲ੍ਹ ਨੂੰ ਹੋਣੀ ਆ ਹਰ ਹਾਲਤ 'ਚ। ਜੱਜ ਸਾਹਿਬ ਮੈਂ ਕਹਿੰਦੇ ਹੁੰਦੇ ਸੀਗੇ ਉਸ ਟਾਈਮ। ਤੇ ਮਤਲਬ ਹੀ ਨਹੀਂ ਹੁੰਦਾ ਕਿ ਬੰਦਾ ਵਕੀਲ ਕਹਿ ਦੇਵੇ ਜੀ ਐਕਸਕਿਊਜ਼ ਸਰ, ਕੱਲ੍ਹ ਨੂੰ ਅਸੀਂ ਆ ਨਹੀਂ ਸਕਦੇ, ਮਤਲਬ ਹੀ ਨਹੀਂ ਸਰ। ਵਕੀਲ ਦੀ ਵੈਲਿਊ ਨਹੀਂ ਸੀਗੀ, ਕਹਿ ਦੇ ਐਕਸਕਿਊਜ਼ ਸਰ, ਨਹੀਂ ਕੋਈ ਐਕਸਕਿਊਜ਼ ਨਹੀਂ ਹੈਗਾ, ਤੁਸੀਂ ਕੱਲ੍ਹ ਨੂੰ ਫਿਰ ਤੁਹਾਡੀ ਪੇਸ਼ੀ ਆ, ਕੱਲ੍ਹ ਨੂੰ ਫਿਰ ਪੇਸ਼ੀ ਆ। ਕਈ ਬੰਦਿਆਂ ਨੂੰ ਸ਼ੂਗਰਾਂ ਹੋ ਗਈਆਂ ਸੀਗੀਆਂ ਉਸ ਵੇਲੇ, ਕਈ ਬੰਦਿਆਂ ਨੂੰ ਮਤਲਬ ਕਿ ਟੈਨਸ਼ਨ 'ਚ ਵੀ ਯਾਰ ਜੱਜ ਇੰਨੇ ਕਿੱਥੋਂ ਲਿਆਵਾਂਗੇ। ਇਹ ਜੁਰਤ ਹੁੰਦੀ ਆ ਸਿਸਟਮ। ਜੱਜ ਸਾਹਿਬ ਤਾਂ ਹੀ ਤਾਂ ਕਹਿੰਦੇ ਵੀ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਪਾਤਰ ਨੇ ਗੱਲ ਲਿਖੀ ਹੈ, ਬੜੀ ਵੱਡੀ ਗੱਲ ਲਿਖੀ ਹੈ। ਜੱਜ ਸਾਹਿਬ ਕਰ ਸਕਦੇ ਸੀਗੇ, ਕੁਛ ਵੀ ਕਰ ਸਕਦੇ, ਆਰਡਰ ਕਰ ਸਰਕਾਰ ਨੂੰ ਕੁਛ ਵੀ ਕਹਿ ਸਕਦੇ ਸੀ, ਪਰ ਸਰਕਾਰ ਨੇ ਲਿਖ ਕੇ ਜੇ ਹੈ ਦਿੱਤਾ, ਸਰਕਾਰ ਨੇ ਲਿਖ ਕੇ ਵੀ ਇਹ ਤਾਂ ਖਤਰਾ ਜੀ, ਉੱਥੇ ਪਤਾ ਨਹੀਂ ਕੀ ਬੋਲੇ, ਪਤਾ ਨਹੀਂ ਕੀ ਬੋਲ ਜਵੇ, ਤਾਂ ਬੜਾ ਵੱਡਾ ਖਤਰਾ ਜੀ, ਇਸ ਕਰਕੇ ਇਹਨੂੰ ਜੇਲ੍ਹ ਚੋਂ ਬਾਹਰ ਆਉਣਾ ਠੀਕ ਨਹੀਂ ਹੈਗਾ। ਜੱਜ ਸਾਹਿਬ ਵੀ ਕੀ ਕਰਦੇ ਉੱਥੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।